ਸਕੂਲ ਚਲੇ ਹਮ।
ਜਾਓ, ਲੇਟ ਹੋ ਜਾਣਾ ਵਾ।
ਚੱਲ ਚਲੀਏ, ਚਲ ਆ ਜਾ, ਆ ਜਾ। ਮੈਂ ਚੱਲਿਆ ਸਕੂਲ। ਹਰਗੁਣ ਨੂੰ ਕਰਤਾ ਤਿਆਰ। ਹਰਗੁਣ ਸਾਡੀ ਚੱਲੀ ਅੱਜ ਸਕੂਲੇ। ਭੱਜ ਕੇ, ਭੱਜ ਕੇ, ਭੱਜ ਕੇ ਚੱਲੀ ਸਕੂਲੇ ਅੱਜ। ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਹਾਂ, ਚਲੋ ਆਓ ਚਲੀਏ, ਚਲੀਏ। ਕੀ ਸਕੂਲੇ ਚੱਲੀ ਓ, ਸਕੂਲੇ ਪਾਰੀ ਕਰਦੇ ਇੱਕ। ਹਾਂ, ਮੇਰੀ ਧੀ ਸਕੂਲ ਚੱਲੀ ਅੱਜ, ਪਹਿਲਾ ਦਿਨ ਆ। ਚੱਲੀਏ ਜਲਦੀ ਕਰੀਏ, ਲੇਟ ਹੋ ਗਈ ਆ, ਸਾਢੇ ਨੌ ਹੋ ਗਏ ਆ। ਅੱਜ ਖੁਸ਼ੀ ਬੜੀ ਹੋਈ, ਦਾ ਪਹਿਲਾ ਦਿਨ ਦਾ, ਇਹਨੂੰ ਪਤਾ ਨਹੀਂ ਹੈਗਾ ਅਸਲ 'ਚ।
ਰੋਟੀ ਕਿੱਥੇ ਤੇਰੀ? ਦੱਸੋ ਨਾ। ਨਹੀਂ, ਆ ਬੈਗ 'ਚ ਰੋਟੀ ਨਹੀਂ ਤੇਰੀ?
ਇਹ ਚ ਨਹੀਂ, ਦੁੱਧ ਪਾ ਕੇ ਤਾਂ ਕੱਲ ਰੋਟੀ ਪਾ ਕੇ ਦੇਣੀ ਹੈ।
ਓਏ ਹੋਏ, ਦੁੱਧ ਦੀ ਬੋਤਲ ਲਈ ਨਾਲ ਮੇਰੇ ਪੁੱਤ ਨੇ। ਤੇ ਕਿੰਨੇ ਤੋਂ ਕਿੰਨੇ ਵਜੇ ਤੱਕ?
ਅੱਜ ਘੰਟਾ ਕੁ ਰੁਕਣਾ ਇਹਨੇ ਮਹਾਂ ਇਹ। ਚਲੋ ਚਲੋ ਆ ਜਾਓ। ਚੱਲ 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 ਫੜ, ਚੱਲ ਚੱਲੀਏ ਅੰਦਰ। ਚੱਲ ਆ ਜਾ, ਆ ਜਾ, ਆ ਜਾ, ਆ ਜਾ, ਚੱਲ ਚੱਲ, ਲੰਘ ਲੰਘ ਲੰਘ, ਚੱਲ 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 ਚੱਲ, ਚਲੋ ਚਲੋ। ਉੱਥੇ ਬੈਠੋ। ਰੋਂਦੀ ਆ, ਰੋਣ ਲੱਗ ਪਈ। ਛੱਡ ਕੇ ਆ ਗਿਆ ਹਰਗੁਣ ਨੂੰ ਮੈਂ। ਰੋਣ ਡਈ ਜੇ ਮੈਂ ਤੁਰਨ ਲੱਗਾ ਨਾ, ਜੇ ਮੈਂ ਬਾਏ ਕੀਤਾ ਤੇ ਫਿਰ ਰੋਣ ਡਿਆ ਵੀ ਬੜਾ ਉੱਚੀ ਉੱਚੀ। ਰੋਂਦੀ ਨਾ ਹੋਵੇ ਕਿਤੇ, ਮੈਨੂੰ ਟੈਨਸ਼ਨ ਜੀ ਹੋਣ ਡਈ ਆ। ਗਿਆਰਾਂ ਵਜੇ ਨਾ ਲੈ ਆਉਣਾ, ਅਜੇ ਦਸ ਵੱਜ ਕੇ ਗਿਆਰਾਂ ਵਜੇ ਲੈ ਆਉਣਾ, ਇੱਕ ਘੰਟੇ ਤੱਕ ਨਾ ਲੈ ਆਉਣਾ। ਤਾਂ ਬਾਰਾਂ ਵਜੇ ਤਾਂ ਛੁੱਟੀ ਹੋਣੀ ਆ, ਪਰ ਗਿਆਰਾਂ ਵਜੇ ਨਾ ਲੈ ਆਉਣਾ ਉਹਨੂੰ। ਮੈਂ ਛੱਡ ਆਇਆ ਮੈਂ ਹਰਗੁਣ ਨੂੰ, ਪਰ ਰੋਣ ਡਈ ਵਿਚਾਰੀ, ਮੈਨੂੰ ਬੜਾ ਹੋਰ ਤਰ੍ਹਾਂ ਆਈ, ਰੋਣ ਡਈ ਉੱਚੀ ਉੱਚੀ। ਹੋਰ ਕੀ, ਮਗਰ ਭੱਜੀ ਮੇਰੇ ਤੇ ਉਦੋਂ ਮੈਡਮ ਕਹਿੰਦੇ ਨਹੀਂ ਨਹੀਂ ਜਾਓ ਜਾਓ ਤੁਸੀਂ। ਫਿਰ ਮੈਂ ਆ ਗਿਆ ਉਸ ਵੇਲੇ, ਫਿਰ ਮੈਂ ਰੋਕ ਥੋੜੀ ਸਕਦਾ ਸੀ ਉੱਥੇ। ਸੰਦੀਪ ਰੋਣ ਲੱਗ ਪਈ। ਹਰਗੁਣ ਨੂੰ ਛੱਡ ਕੇ ਆਇਆ ਸਕੂਲੇ ਅੱਜ। ਹੂੰ। ਆਏ ਤੇਰੀ ਪੋਤਰੀ ਰੋਣ ਡਈ, ਸਕੂਲ ਛੱਡ ਆਇਆ, ਰੋਣ ਡਈ, ਮਗਰ ਭੱਜੀ ਕੇ। ਤੇ ਮੈਂ ਕਿਹਾ ਨਹੀਂ ਪੁੱਤ। ਮੈਂ ਫਿਰ ਅਸਲ 'ਚ ਨਾ ਮੇਰੇ ਕੋਲ ਗੜਬੜ ਹੋ ਗਈ, ਮੈਂ ਘਰ ਵਾਲੇ ਭੁਲੇਖੇ ਉਹਨੂੰ ਬਾਏ ਕਰਤੀ। ਚੰਗੀ ਚੰਗੀ ਭਲੀ ਬੈਠੀ ਸੀ, ਮੈਂ ਉਹਨੂੰ ਕਰਤੀ ਬਾਏ। ਉਹ ਬਾਏ ਕਰਨ ਦੀ ਦੇਰ ਹੋਈ, ਚੇਅਰ ਤੋਂ ਉੱਠੀ, ਭੱਜ ਆਈ ਮਗਰ। ਫਿਰ ਉਹ ਮੈਡਮ ਨੇ ਭੱਜ ਕੇ ਫੜਿਆ ਉਹਨੂੰ, ਰੋਈ ਓਦਾਂ ਬੜਾ। ਹਾਂ। ਕਿੱਦਾਂ ਫੋਨ ਚਲਾਉਂਦਾ ਭਲਾ?
ਮੈਂ ਨਹੀਂ ਤਾਂ
ਨਹੀਂ, ਕਿੱਦਾਂ? ਇੱਕ ਵਾਰੀ ਵੇਲਾ ਜੇ ਤੁਸੀਂ ਆਵਾਜ਼ਾਂ ਮਾਰਦੇ, ਕਿੱਦਾਂ ਭਲਾ ਮੈਂ ਫੋਨ ਚਲਾਉਂਦਾ? ਇੱਕ ਦੱਸੋ ਸਹੀ, ਵੇਲਾ ਐਕਟਿੰਗ ਕਰਕੇ ਦੱਸੀ, ਉਹਨੇ ਨੀ ਦੱਸਣ ਦੀ। ਕਿੱਦਾਂ ਭਲਾ ਦੱਸੀ ਸੰਦੀਪ? ਫਿਰ ਆਹ ਗੱਲ ਗਲਤ ਹੋ ਗਈ ਨਾ ਫਿਰ।
ਕਿ ਮੇਰਾ ਵੱਸ ਨਹੀਂ ਚੱਲਦਾ ਹੁੰਦਾ ਕਿ।
ਚੱਲ ਦ- ਦੱਸ ਕਿੱਦਾਂ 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 ਕਰਦਾ ਹੁੰਦਾ ਭਲਾ? ਦੱਸੀ ਦੱਸੀ ਮਾੜਾ ਜਿਹਾ।
ਏਦਾਂ। ਹਾਂਜੀ ਹਾਂਜੀ ਹਾਂਜੀ। ਚਲਿਏ, ਚਲੋ ਚਲੋ। ਹਰਗੁਣ, ਨਾ ਕਰ ਬਸ, ਕੇ ਘਰ ਜਾ ਕੇ।
ਗੁੱਸਾ ਨਹੀਂ ਚੱਲਦਾ ਨਾ ਕਿਸੇ ਨੂੰ ਬੁਲਾਉਂਦੇ ਨਾ ਜਾਇਆ ਨਾ ਕਰੋ ਕਿਤੇ ਵੀ।
ਤੂੰ ਵਧੀਆ ਬੋਲਦੀ ਨਾ ਸਗੋਂ ਉੱਥੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹਰਗੁਣ ਸਾਡੀ ਗਈ ਅੱਜ ਪਹਿਲੇ ਦਿਨ ਸਕੂਲ, ਹੁਣ ਚੱਲੇ ਆ ਉਹਨੂੰ ਲੈਣ ਵਾਸਤੇ। ਗਿਆਰਾਂ ਵੱਜ ਗਏ ਤੇ ਕੁਝ ਹੋ ਗਏ ਨੇ ਵੀਹ ਕੁ ਮਿੰਟ, ਤੇ ਲੈ ਆਈਏ ਉਹਨੂੰ ਜਾ ਕੇ। ਸਗੋਂ ਲੇਟ ਹੋ ਗਏ, ਮੈਂ ਗਿਆਰਾਂ ਵਜੇ ਲਿਆਉਣਾ ਸੀ, ਹੁਣ ਲੈ ਆਉਂਦੇ। ਸੰਦੀਪ ਤਿਆਰ ਹੋਣ ਦੀ, ਥੋੜਾ ਬਾਜ਼ਾਰ ਵੀ ਜਾਣਾ ਆ।
ਆਹੋ,
ਚੱਲ ਯਾਰ
ਥੋੜਾ ਟਾਈਮ ਲੱਗ ਜਾਣਾ।
ਚੱਲੀਏ, ਚੱਲ ਹੁਣ ਚੱਲੇ ਆ ਲੈਣ ਵਾਸਤੇ ਹਰਗੁਣ ਨੂੰ। ਹਾਂ ਆਜਾ ਆਜਾ ਆਜਾ, ਅੰਦਰ ਆਜਾ, ਆਜਾ ਅੰਦਰ, ਅੰਦਰ ਆਜਾ। ਹਾਂ ਚਲੋ ਚੱਲੀਏ, ਚਲੋ ਚੱਲੀਏ।
ਇਹਦੇ ਵਿੱਚ ਨਿੱਕਰ ਆ, ਨਿੱਕਰ ਵਿੱਚ ਹੀ ਆ ਆ ਜਾਣਾ ਚਾਹੀਦਾ ਸਾਰਾ।
ਆਹ ਇਹਦੀ ਯੂਨੀਫਾਰਮ ਆ। ਤੁਸੀਂ ਚੱਲ ਗਏ, ਇਹਨੂੰ ਮਿਲ ਗਏ ਆ ਬੈਗ ਵਗੈਰਾ ਮਿਲ ਗਿਆ, ਯੂਨੀਫਾਰਮ ਵੀ ਮਿਲ ਗਈ ਹੈ। ਆਹ ਤਾਰ ਲਾਈ ਆਪਾਂ ਇਨਵੇਟਰ ਦੀ, ਇਹਨਾਂ ਨੂੰ ਬੱਤੀ ਦੀ ਦਿੱਤੀ ਹੈ ਭੰਗੂੜੇ ਵਾਲਿਆਂ ਨੂੰ। ਫਿਰ ਭੰਗੂੜੇ ਆਪਾਂ ਫ੍ਰੀ ਝੂਲੇ ਲੈਣੇ ਜਿੰਨੇ ਵੀ ਆ, ਕਿ ਨਹੀਂ ਵੀ ਉਸਤਾਦ ਜੀ? ਹੈਲੋ। ਸਾਰੀਆਂ ਤਾਰ ਦੇ ਦਿੱਤੀ ਇਨਵੇਟਰ ਤੇ। ਮੈਂ ਚੱਲ ਕੋਈ ਨਹੀਂ, ਗਰਮੀ ਬੜੀ, ਰਾਤ ਪੱਖਾ ਪੁੱਖਾ ਲਾਉਣਾ ਹੁੰਦਾ, ਕੋਈ ਚੱਕਰ ਨਹੀਂ ਯਾਰ, ਆਪਾਂ ਪੰਘੂੜੇ ਹੂਟੇ ਹਟੇ ਲਵਾਂਗੇ ਜਿੱਦਾਂ ਮਰਜ਼ੀ ਆਰਾਮ ਨਾਲ ਇੱਥੇ। ਠੀਕ ਨਹੀਂ ਗੱਲ ਮੇਰੇ ਕੋ ਕੀ, ਕਿਉਂਕਿ ਚੰਗਾ ਸਗੋਂ ਇਦਾਂ ਬੱਤੀ ਦੇਣੀ ਚੰਗਾ ਆ, ਨਹੀਂ ਤੇ ਮੇਰੀ ਗੁੱਡੀਆਂ ਨੇ ਇੱਥੇ, ਮੇਰੀ ਗੁੱਡੀਆਂ ਨੇ ਤਿੰਨ ਹਜ਼ਾਰ ਬਿੱਲ ਬਣਾ ਦੇਣਾ ਮੈਨੂੰ ਪਤਾ ਮਹੀਨੇ ਦਾ। ਦਿਨ ਦੇ ਵਿੱਚ ਤਿੰਨ ਵਾਰੀ ਵੀ ਲਾਓ ਹੂਟਾ ਲੈਂਦੀ ਆ ਤੇ ਡੇਢ ਸੌ ਰੁਪਈਆ ਹੋ ਗਿਆ ਤਿੰਨ ਟਾਈਮ ਦਾ, ਡੇਢ ਸੌ ਨੂੰ ਲਾ ਲਓ ਹਿਸਾਬ, ਇਹਨੇ ਤੇ ਚਾਰ ਪੰਜ ਹਜ਼ਾਰ ਨਾਲ ਤਾਂ ਫਿਰਾ ਦੇਣਾ ਹਰਗੁਣ ਨੇ। ਤੇ ਇਹਨੂੰ ਬੈਟਰ ਆ ਵੀ ਬੱਤੀ ਦੇ ਦੋ, ਚੰਗਾ ਆ ਵੀ। ਅਸੈਸਰੀ ਕਰੋ ਚੈੱਕ, ਹੇਅਰ ਅਸੈਸਰੀ ਦੇਖੋ, ਸ਼ੇਡ ਕਾਰਡ ਕਰੋ ਚੈੱਕ, ਬੜਾ ਪਿਆਰਾ। ਇਹ ਤੇ ਲੈ ਕੇ ਜਾਣਾ ਹੁਣ ਸਲੂਨ ਵਾਸਤੇ। ਉੱਪਰ ਆ ਕੇ ਕਹਿੰਦੀ ਸਮਾਨ ਵੇਖਣਾ, ਮੈਂ ਵੇਖ ਲਾ, ਵੇਖ ਲੈਣਾ ਕੁਛ ਹੈ ਨਹੀਂ, ਮੈਂ ਘੁੰਮਣ ਆਈ ਆ। ਹੈਂ ਉਹ ਧਿਆਨ ਨਾਲ, ਧਿਆਨ ਨਾਲ, ਨੀਲ ਦਾ ਸਮਾਨ ਸਾਰਾ।
ਕੀ ਛੱਡ ਕੇ ਨਹੀਂ ਆ ਗਿਆ।
ਉਹ ਤੇਰਾ ਭਲਾ, ਉਹ ਤੇਰਾ ਭਲਾ, ਤੂੰ ਕਿੱਥੇ ਗਿਆ ਸੀ ਓਏ? ਤੂੰ ਕਿੱਥੇ ਗਿਆ ਸੀ? ਪੜਨ ਗਿਆ ਸੀ।
ਸੋਹਣਾ ਜਿਹਾ ਪੁੱਤ।
ਦਾਦੀ ਲੱਭਣ ਡਈ, ਕਹਿੰਦੀ ਮੇਰਾ ਪੁੱਤ ਪੜਨ। ਦਾਦਾ ਨੂੰ ਬੈਗ ਵਿਖਾ।
ਬੜਾ ਸੋਹਣਾ ਹੀ ਓਏ।
ਸਕੂਲੋਂ
ਬੜਾ ਸੋਹਣਾ ਹੀ ਓਏ।
ਹਰਗੁਣ, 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 ਅੱਜ ਕਿੱਥੇ ਗਿਆ ਸੀ?
ਮੈਂ ਬੈਗ ਲਾਉਣ ਗਿਆ ਸੀ।
ਨਹੀਂ ਸਕੂਲ ਗਿਆ ਸੀ?
ਹਾਂ।
ਕਿੱਥੇ ਗਿਆ ਸੀ?
ਉੱਥੇ ਮੈਂ ਪੜ੍ਹਨ ਗਿਆ ਸੀ, ਸਕੂਲ ਗਿਆ।
ਕਿੱਥੇ ਗਿਆ?
ਸਕੂਲ।
ਸਕੂਲ ਗਿਆ ਸੀ?
ਹਾਂ।
ਸੂਟ ਵੀ ਹੈਗਾ ਇਹਦਾ, ਕਹਿੰਦੀ ਮੇਰਾ ਸੂਟ ਹੈਗਾ ਦਾਦਾ। ਕਹਿੰਦੀ ਆ ਵੀ ਦਾਦਾ ਮੇਰਾ ਸੂਟ ਵੀ ਹੈਗਾ ਵਿੱਚ।
ਕਿਤਾਬਾਂ ਕਾਪੀਆਂ ਉਹ ਸਭ ਕੁਝ ਬੜਾ ਹੀ ਸੋਹਣਾ ਹੀ ਓਏ। ਤੈਨੂੰ ਲਿਖਣਾ ਆਉਂਦਾ, ਪੜ੍ਹਨਾ ਆਉਂਦਾ?
ਹਰਗੁਣ ਅੱਜ ਪਹਿਲੇ ਦਿਨ ਮਿਲੀ ਡਰੈਸ ਤੇ ਬੈਗ ਮਿਲਿਆ। ਇਹ ਬੁੱਕਸ ਹੈ ਇਹਦੀਆਂ।
ਲਿਖਾਂ ਕਾਪੀ।
ਆਹੋ।
ਦੂਰ ਗਿਆ ਹੋਈ।
ਵਨ ਟੂ ਵਾਲੀ ਕਹਿੰਦੀ ਆਹ ਕਾਪੀ ਉਹ
ਪਰ ਸੋਹਣੀ ਨਹੀਂ ਅੱਜ ਕੀ ਪੜ੍ਹ ਕੇ ਆਇਆ ਸੀ?
ਦੇਖਣਾ।
ਮਾਰਕਾ ਲੱਭਣ ਦੀ ਹੁਣ, ਮਾਰਕਾ ਮਾਰਕਾ ਲੱਭਣ ਦੀ ਖਾਣ ਵਾਸਤੇ।
ਪਾਪਾ
ਕਿਹੜੀ ਪਾਗਲ?
ਇਹ ਕੀ ਆ?
ਤੂਤਾ।
ਇਹ ਕਿਹਦਾ ਸੂਟ ਆ?
ਇਹ ਸੂਟ ਇਹ ਵਰਦੀ, ਇਹ ਤੇਰੀ ਵਰਦੀ ਸੀ। ਆਹੋ, ਇਹ ਆ ਪੈਂਤੀ, ਉਹ ਆ ਸ਼ੈਲਟੀ, ਇਹ ਇਹ ਜਾਬਾਂ।
ਸਾਰਿਆਂ ਨੂੰ ਕਹੋ ਵੇਖੋ ਮੇਰਾ ਬੈਗ।
ਇੱਕ ਮੇਰਾ ਬੈਗ।
ਕਿੱਥੇ ਆ?
ਆਈ ਮੇਰਾ ਬੈਗ।
ਆਈ ਘੁੰਮ ਜਾਓ ਉਧਰ ਨੂੰ, ਉਧਰ ਨੂੰ ਘੁੰਮੋ, ਸਾਰਿਆਂ ਨੂੰ ਵਿਖਾਓ ਬੈਗ, ਉਧਰ ਨੂੰ ਘੁੰਮ ਜਾਓ।
ਦਾਦੀ ਸੋਹਣੀ ਲੱਗਦੀ ਆ।
ਬੜੀ ਸੋਹਣੀ ਲੱਗਦੀ ਓਏ।
ਦਾਦੀ ਨੇ ਕਿਹਾ ਮੈਂ ਸੋਹਣੀ ਲੱਗਦੀ ਆ।
ਸੋਹਣੀ ਲੱਗਦੀ ਆ।
ਯਾਰ, ਦਾਦੀ ਸੋਹਣੀ ਲੱਗਦੀ ਹੈ। ਉਹ ਦਾਦੀ।
ਤਾਂ ਦਾਦੀ ਮੈਂ ਸੋਹਣੀ ਲੱਗਦੀ ਆ।
ਸੋਹਣੀ ਲੱਗਦੀ ਆ।
ਸੋਹਣੀ ਲੱਗਦੀ ਹੈ ਨੀ ਪਾਗਲ।
ਵਧੀਆ ਵਿੱਚ ਜੇ ਵਧੀਆ ਚੀਜ਼ਾਂ ਆਈਆਂ ਜੀ।
ਬਾਲੇ ਦੀ ਦੁਕਾਨ ਤੇ ਆਏ ਆ। ਆਓ ਇਹਨਾਂ ਦੀ ਇੰਸਟਾਗ੍ਰਾਮ ਆਈਡੀ
ਚਲੋ ਦੇਖੋ ਜੀ, ਪਿਓਰ ਕਾਟਨ ਦੇ ਵਿੱਚ ਫੈਂਸੀ ਪੀਸ ਬਣਿਆ ਦਾ, ਪੂਰਾ ਵਰਕ ਹੋਇਆ ਦਾ ਪੀਸ ਉੱਤੇ, ਪੂਰੇ ਬਾਜੂ ਦੇ ਉੱਤੇ ਵਰਕ ਹੋਇਆ ਦਾ। ਚੱਲ ਦੁਪੱਟਾ ਬਣਿਆ ਜੀ ਨਾਲ, ਪੂਰਾ ਫੈਂਸੀ ਪੀਸ ਬਣਿਆ ਦਾ ਜੀ, ਪੂਰਾ ਵਰਕ ਵਾਲਾ ਪੀਸ ਹੈ। ਡਿਜ਼ਾਈਨਰ ਫੈਂਸੀ ਬਾਜੂ, ਦੁਪੱਟਾ ਦੇਖੋ ਕਿਹਦਾ, ਹਾਂ ਦੇਖੋ, ਬਹੁਤ ਪਿਆਰਾ ਦੁਪੱਟਾ ਜੀ। ਨਾਲ ਇਹਦੇ ਨਾਲ ਇਹਦੇ ਵਾਈਟ ਕੰਟਰਾਸਟ ਦੇ ਵਿੱਚ ਪੈਂਟ ਬਣੀ ਦੀ ਹੈ। ਆਹ ਵਾਈਟ ਕੋਈ ਤੁਹਾਨੂੰ ਦਿੱਤਾ ਹੋਇਆ ਜੀ। ਇਹ ਵਾਲਾ
ਦੇਖੋ, ਡਿਜ਼ਾਈਨਿੰਗ ਕਰੋ ਚੈੱਕ।
ਚੀਜ਼ ਵੀ ਅਲੱਗ ਬਣੀ ਦੀ ਹੈ ਜੀ। ਆਹ ਦੇਖੋ, ਕਾਟਨ ਦੇ ਸਾਰੇ ਏ ਸ਼ੇਪ ਦੇ ਵਿੱਚ ਬਣਿਆ ਪੀਸ। ਹਾਂਜੀ, ਕਰਕੇ ਨਾ ਹਾਂ ਦੇਖੋ ਪੀਸ, ਵੈਸੇ ਯੈਲੋ ਪੀਸ ਬੜਾ ਪਿਆਰਾ ਦਾ, ਪੂਰਾ ਸਾਈਜ਼ ਵੀ ਪ੍ਰੋਪਰ ਤੁਹਾਡਾ ਜੇ ਤੇ ਰੋਬ ਹੀ ਵੱਖਰਾ ਪਾਏ ਦਾ।
ਆਹ ਸੋਹਣਾ ਲੱਗਾ ਲੈ ਵੀ, ਆਹ ਬਹੁਤ ਵਧੀਆ। ਹੂੰ
ਇਹਦੇ ਚੀਜ਼ ਅਲੱਗ ਆਈ ਹੈ ਪੂਰਾ। ਵਧੀਆ ਦੁਪੱਟੇ ਲੱਗੇ ਹੋਣਗੇ ਨਾਲ ਸਭ ਦੇ ਨਾਲ, ਫੈਂਸੀ ਦੁਪੱਟੇ ਨੇ, ਪੂਰਾ ਬਾਜੂ ਦੇ ਉੱਤੇ ਵੀ ਆ।
ਆਹ ਥੋੜਾ ਨਾਰਮਲ।
ਦੇਖੋ ਚੀਜ਼ ਅਲੱਗ ਚੀਜ਼ ਹੈ, ਮੈਚ ਹੈ ਇਹਦਾ। ਆਹ ਦੇਖੋ ਜੀ ਪੀਸ।
ਆਹ ਕਰੋ ਚੈੱਕ ਪੀਸ।
ਚੀਜ਼ਾਂ ਲਿਆਂਦੀਆਂ ਸਾਰੀਆਂ ਫੈਂਸੀ ਵਿੱਚ ਐਤਕੀ, ਜਿੰਨੇ ਵੀ ਆ ਸਾਰੇ ਹੀ ਚੀਜ਼ਾਂ ਦੀ ਪੂਰੀ। ਆਹ ਦੇਖੋ ਦੁਪੱਟਾ, ਪੂਰਾ ਪੱਲਾ ਬਣਿਆ ਦਾ ਫੈਂਸੀ ਦੇ ਵਿੱਚ, ਪੂਰਾ ਵਰਕ ਹੋਇਆ ਦਾ ਵਿੱਚ।
ਹੂੰ ਆਹ ਕਿੰਨਾ ਸੋਹਣਾ।
ਬਹੁਤ ਹੀ ਪਿਆਰੇ ਪੀਸ ਆਏ ਸਭ ਦੇ ਵਿੱਚ ਸਾਈਜ਼ ਐਮ ਤੋਂ ਲੈ ਕੇ ਤਿੰਨ। ਜਿਵੇਂ ਆ ਦੇਖੋ ਇੱਕ ਆ ਜੀ ਏ ਸ਼ੇਪ ਦੇ ਵਿੱਚ ਫਰੋਕ ਬਣੀ ਦੀ ਹੈ, ਨਾਲ ਇਹਦੇ ਆ ਦੁਪੱਟਾ ਬਣਿਆ ਦਾ ਇਹਦਾ ਕੰਟਰਾਸਟ ਦੇ ਵਿੱਚ, ਸਟ੍ਰੈਚ ਵਾਲੇ ਕੱਪੜੇ ਦੀ ਨਾਲ ਪੈਂਟ ਦੇ, ਸਟ੍ਰੈਚ ਵਾਲੇ ਕੱਪੜੇ।
ਅੱਛਾ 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 ਅੱਛਾ।
ਆ ਪੈਂਟ ਬਣੀ ਨਾਲ, ਇਹ ਹੈਗਾ ਕੰਟਰਾਸਟ ਦੇ ਵਿੱਚ। ਬਾਕੀ ਇਹ ਤੁਹਾਨੂੰ ਦਿਖਾ ਰਿਹਾ ਜੀ, ਅੱਛਾ ਹੈਗੀਆਂ ਸਾਰੀਆਂ ਹੀ। ਸਾਈਜ਼ ਹੁੰਦਾ ਜੀ, ਠੀਕ ਹੈ, ਠੀਕ ਹੈ ਨਾ? ਪੂਰੀ ਇਸ ਤਰ੍ਹਾਂ ਦਾ ਦੇਖੋ, ਪੂਰਾ ਹੈਵੀ ਪੀਸ ਹੈ ਜੀ, ਪੂਰਾ ਪੂਰਾ ਵੇਖੋ, ਪਾਕਿਸਤਾਨੀ ਬਾਜੂ ਹੈ ਆਈ ਦੀ ਹੈ। ਆ ਦੇਖੋ ਪੀਸ। ਨਹੀਂ, ਇਹ ਥੋੜਾ ਡਿਜ਼ਾਈਨ ਉਹਦੇ ਨਾਲੋਂ ਅਲੱਗ ਜੀ, ਇਹ ਅਲੱਗ ਡਿਜ਼ਾਈਨ ਮੈਨੂੰ ਉਹ ਲੱਗਿਆ, ਮਗਰ ਡਿਜ਼ਾਈਨ ਚੀਜ਼ ਤਰ੍ਹਾਂ ਵੇਖੋ, ਡਿਜੀਟਲ ਦੁਪੱਟਾ, ਪਿਓਰ ਕਾਟਨ ਦੀ ਨਾਲ ਪੈਂਟ ਇਹਦੇ।
ਆਹ ਵੇਖ।
ਇੱਕ ਆਹ ਆ ਨਵਾਂ ਤੇ ਆਹ ਦੇਖੋ ਪੀਸ, ਇਹ ਚੀਜ਼ ਵੇਖੋ। ਉਹ ਤੁਹਾਡੇ ਵੱਲ ਵੇਖ ਕੇ ਗੁਆਂਢੀ ਨਾ ਮੰਗਣਗੇ ਤਾਂ ਗੱਲ ਕਰਿਓ, ਜੋ ਚੀਜ਼ ਬਣੀ ਦੀ ਹੈ। ਆਹ ਤੇ ਦੇਖੋ, ਆਹ ਪਲਾਜੋ ਤੇ ਦੁਪੱਟਾ ਦੇਖੋ ਕਿਤੇ, ਔਰਗੈਂਜਾ ਦਾ ਦੁਪੱਟਾ ਫੈਂਸੀ ਪੂਰਾ ਹੀ ਚੀਜ਼, ਕੋਈ ਪਾਏਗਾ ਪਤਾ ਲੱਗੇਗਾ ਇਸ ਪਾਇਆ ਦਾ। ਦੇਖੋ, ਪੂਰਾ ਹੈਵੀ ਪੀਸ ਹੈ ਬਣਿਆ ਨਾ, ਪਾਕਿਸਤਾਨੀ ਬਾਜੂ ਨਾਲ। ਦੇਖੋ ਚੀਜ਼ ਕਿਤੇ।
ਹਾਂ, ਹੁਣ ਹੁਣ ਕਰੋ, ਹੁਣ ਕਰ, ਨੀਚੇ ਕਰੋ।
ਕੀ ਬਣ ਦੁਨੀਆ ਦਾ।
ਨੇਲ ਤੇ ਲੱਗ ਗਈ। ਨਹੀਂ, ਮੇਰੀ ਮਾਂ ਨਾਲ ਬਿੱਲੀ ਨਹੀਂ ਕਿਤੇ ਡਰ ਗਿਆ ਸੀ। ਮੈਂ ਨਾ ਫੋਨ ਤੇ ਬਿੱਲੀ ਵਾਲਾ ਸਾਊਂਡ ਲਾ ਦਿੱਤਾ ਤੇ ਡਰ ਗਈ ਏ। ਕਹਿੰਦੀ ਕੌਣ ਆ, ਕੌਣ ਆ, ਕੌਣ ਸੀ?
ਪਾਪਾ ਹੀ।
ਕੱਲ ਜਾਣਾ ਸਕੂਲ? ਸਕੂਲ ਜਾਣਾ ਕੱਲ?